ਸਤਿ ਸ਼੍ਰੀ ਅਕਾਲ ਜੀ, ਅਸਲਾਮ ਅਲੈਕੁਮ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਗੱਲ ਕਰਾਂਗੇ ਮਨਕੀਰਤ ਔਲਖ ਦੀ। ਉਹਨਾਂ ਨੇ ਬਹੁਤ ਵੱਡੇ ਮਕਦਾਰ 'ਚ ਪੈਸਾ ਵੰਡਿਆ, ਪੈਸੇ ਦੀ ਬਾਰਿਸ਼ ਕੀਤੀ ਪੰਜਾਬ ਤੇ। ਫਿਰ ਇਹ ਕੰਮ ਕਰਨ ਤੋਂ ਬਾਅਦ ਜਦੋਂ ਉਹ ਘਰ ਆਏ ਤੇ ਫਿਰ ਉਹ ਕਿਸ ਤਰ੍ਹਾਂ ਰੋਏ, ਅੱਜ ਤੁਹਾਡੇ ਨਾਲ ਬਹੁਤ ਅਹਿਮ ਕਿਸਮ ਦਾ ਇੰਟਰਵਿਊ ਸ਼ੇਅਰ ਕਰਨਾ ਹੈ ਕਿ ਮਨਕੀਰਤ ਔਲਖ ਜਿਹੇ ਲੋਕ ਕਿੰਨੇ ਜ਼ਰੂਰੀ ਨੇ ਹਰ ਥਾਂ ਤੇ, ਤੇ ਇਹੋ ਜਿਹਿਆਂ ਲੋਕਾਂ ਦੀ ਵਜ੍ਹਾ ਤੋਂ ਬਹੁਤ ਸਾਰੇ ਲੋਕ ਜਿਹੜੇ ਨੇ ਸੁਖੀ ਰਹਿੰਦੇ ਨੇ। ਪਹਿਲਾਂ ਅਸੀਂ ਇੰਟਰਵਿਊ ਵੇਖਣੇ ਆ, ਫਿਰ ਮਜ਼ੀਦ ਗੱਲ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਕੋਈ ਕਹਿੰਦਾ ਪਾਡੇ ਆ, ਉਹ ਮੈਂ ਕਹਿੰਦਾ ਜੱਟ ਹੋਣਾ ਹੀ ਪਾਡਾ ਚਾਹੀਦਾ। ਇਹਦਾ ਪਾਡੇ ਜੱਟ ਹੀ ਹੁੰਦੇ ਆ ਵੀ ਘਰ ਹੀ ਲੁਟਾ ਦੇਣ। ਸਾਡਾ ਪੰਜਾਬ ਆ, ਠੀਕ ਆ, ਆਪਦੀ ਮਾਂ ਨੂੰ ਅਸੀਂ ਮਾਂ ਨਹੀਂ ਕਹਿਣਾ, ਫਿਰ ਕਿਸੇ ਦੀ ਕੀ ਲੱਗਦੀ। ਵਾਹਿਗੁਰੂ ਦੀ ਮਿਹਰ ਆ ਪੰਜਾਬ ਤੇ, ਨਾ ਕਦੇ ਦਬਿਆ ਨਾ ਕਦੇ ਦਬਣਾ। ਜਿੰਦ ਜਾਨ ਲਾ ਦਿਆਂਗੇ ਯਾਰ, ਚੀਕਾਂ ਮਰਵਾ ਦਿਆਂਗੇ। ਆਪਾਂ ਤਾਂ ਪੰਜਾਬ ਲਈ ਹੁਣ ਕੋਈ ਜੰਗ ਹੋ ਜਾਏ ਯਾਰ, ਸ਼ਹੀਦ ਹੋ ਜਾਂਗੇ। ਆਪਾਂ ਇੰਨਾ ਪਿਆਰ ਕਰਦੇ ਆ ਆਪਦੇ ਪੰਜਾਬ ਨੂੰ। ਮੈਂ ਯਾਰ ਇੰਨਾ ਪੈਸਾ ਯਾਰ ਛਾਤੀ ਤੇ ਲੈ ਕੇ ਥੋੜੀ ਜਾਣਾ, ਕਿੱਡੀ ਕੁ ਗੱਲ ਆ, ਚੱਕ ਦਿਆਂਗੇ ਫੱਟੇ। ਇਹ ਪਵਾਦ ਵਾਲਾ ਝੋਟਾ ਜੱਟ ਨਾਲ ਆ, ਭਰਾਵਾਂ ਦਾ ਹੌਸਲਾ ਹੀ ਬੜਾ ਹੁੰਦਾ ਯਾਰ ਵੀਰੇ। ਜਦੋਂ 5 ਕਰੋੜ ਲਾਉਂਦੇ ਆ, ਮੈਂ ਕਿਹਾ ਮੈਂ ਸਿੱਧਾ ਗਿਆ ਅਸੀਂ, ਮੈਂ 2.5 ਮੇਰਾ 2.5 ਤੇਰਾ, ਠੀਕ ਆ। ਆ ਤਾਂ ਹੁਣ ਅੱਗੇ ਜੇ ਮੈਂ ਕਿਹਾ ਭਾਊ ਹੁਣ, ਮੈਂ ਕਿਹਾ ਹੁਣ, ਕਹਿੰਦਾ ਹੁਣ ਕੀ, ਫਿਰ 2.5 ਤੇਰਾ 2.5 ਮੇਰਾ। ਜਿਹੜੇ ਵੱਜਦੇ ਰਹਿਣ 6 ਮਹੀਨੇ ਤੱਕ, ਮਾਇਆ ਨਾ ਪਤਾ ਨਹੀਂ ਮੈਂ ਬਖਸ਼ ਯਾਰ ਆਪੇ ਆਈ ਜਾਣੀ ਆ, ਮਾਇਆ ਮੂਇਆ ਦੀ ਫਿਕਰ ਨਹੀਂ। ਅੱਜ ਨਾ ਬੋਲੇ ਫਿਰ ਫਟੇ ਲਾਹਨਤ ਤੇ ਸਾਡੇ ਤੇ।
ਫੇਰ ਕਦੋਂ ਬੋਲੂੰਗਾ?
ਕੀ ਕਰਨਾ ਸੀ ਗਾਇਕੀ ਦਾ, ਲੀਕ ਵਾਹਤੀ ਆ। ਮੈਂ ਰੱਬ ਨੂੰ ਇੱਕੋ ਅਰਦਾਸ ਕਰਦਾ, ਰੱਬਾ ਮੇਰੀ ਜਿਹੜੀ ਉਹ ਲੀਕ ਵਾਹੀ ਨਾ, ਦਾਨ ਵਾਲੀ ਲੀਕ ਸਭ ਤੋਂ ਛੋਟੀ ਹੋਵੇ। ਵੀ ਮੈਂ ਤਾਂ ਕੁਝ ਵੀ ਨਹੀਂ ਦਾਨ ਕੀਤਾ ਵੀਰੇ, ਕੁਝ ਵੀ ਨਹੀਂ ਹੈ, ਸੱਚੀ ਕੁਝ ਨਹੀਂ ਹੈ ਯਾਰ। ਭਾਊ ਜੀ ਆਪਾਂ ਤਾਂ 100 ਕਰੋੜ ਦੇਣਾ ਸੀ, ਕੋਈ ਨਹੀਂ ਬਾਬਾ ਉਹ ਵੀ ਔਕਾਤ ਬਖਸ਼ੂਗਾ।
ਤੁਸੀਂ ਕਹਿੰਦੇ ਨਜ਼ਰ ਆਏ ਵੀ ਸਾਡਾ ਇੱਕ ਪਲਾਟ ਵਿਕ ਜੇ ਕੋਈ ਗੱਲ ਨਹੀਂ, ਪਰ ਲੋਕਾਂ ਨੂੰ ਨਹੀਂ ਮਰਨ ਦਿੰਦੇ।
ਉਹ ਵੀਰੇ ਲਾਵਾਂਗੇ, ਜਿਵੇਂ ਤੁਸੀਂ ਦੇਖੀ ਚੱਲੋ, ਬਾਬਾ ਚੜ੍ਹਦੀ ਕਲਾ। ਆਪਣੀ ਮਾਰਸ਼ਲ ਕੌਮ ਆ ਯਾਰ, ਯੋਧੇ ਬੈਠੇ ਆ, ਉਹ ਜਿਹੜੇ ਵਲੈਤਾਂ 'ਚ ਬੈਠੇ ਆ ਨਾ ਝੋਟੇ, ਕੋਈ ਰੀਸ ਨਹੀਂ ਕਰ ਸਕਦਾ ਉਹਨਾਂ ਦੀ। ਉਹ ਮੈਂ ਤਾਂ ਸ਼ੁਰੂ ਤੋਂ ਹੀ ਐਵੇਂ ਆ, ਮੇਰੇ ਯਾਰ ਦੋਸਤ 20-20 ਸਾਲਾਂ ਦੇ ਮੇਰੇ ਨਾਲ ਕਿਉਂ ਨੇ, ਉਹਨਾਂ ਨੂੰ ਪਤਾ ਭਾਊ ਚੀਜ਼ ਕੀ ਆ। ਮੈਂ ਤਾਂ ਬਾਬੇ ਤੇ ਵਿਸ਼ਵਾਸ ਹੀ ਇੰਨਾ ਹੈ, ਕਹਿੰਦਾ ਨਾ ਬੁੱਝਦੇ ਦੀਵੇ ਬਲਦੇ ਵੇਖੇ, ਚੜ੍ਹਦੇ ਸੂਰਜ ਢਲਦੇ ਵੇਖੇ, ਲੋਕੀ ਕਹਿੰਦੇ ਮਨਕੀਰਤ ਸਿਆਂ ਤੇਰੀ ਦਾਲ ਨਹੀਂ ਗਲਣੀ, ਮੈਂ ਤਾਂ ਪੱਥਰ ਗਲਦੇ ਵੇਖੇ। ਮੈਨੂੰ ਹੁਣ ਇਹ ਚੀਜ਼ ਦਾ ਚੱਸ ਪੈ ਗਿਆ ਲੋਕਾਂ ਦੀ ਮਦਦ ਕਰਨ ਦਾ। ਯਾਰ ਅਸੀਸਾਂ ਮਿਲਦੀਆਂ ਕੋਈ। ਮੈਂ ਬਹੁਤ ਇਮੋਸ਼ਨਲ ਬੰਦਾ, ਮੈਂ ਜਿੱਦਣ ਸੇਵਾ ਕਰਕੇ ਹੁੰਦਲ ਆਇਆ, ਉਹਦੇ ਨਾਲ ਵਾਈਫ ਤੇ ਬੱਚੇ ਗਏ ਹੋਏ ਸੀ ਉਹਦੇ ਨਾਨਕੇ। ਬਾਈ ਜੀ ਮੈਂ 1 ਵਜੇ ਤੋਂ ਲੈ ਕੇ 7 ਵਜੇ ਤੱਕ ਭੁੱਬਾਂ ਮਾਰ ਮਾਰ ਰੋਇਆ। ਉਹ ਚੀਜ਼ਾਂ ਯਾਦ ਕਰ ਕਰ ਵੀ ਯਾਰ ਆਪਾਂ ਤਾਂ ਇੱਥੇ ਮਹਿਲ ਮਨਾਰਿਆਂ 'ਚ ਬੈਠੇ ਆ ਯਾਰ, ਲਾਈਟ ਨਹੀਂ ਸੀ ਹੈਗੀ ਉੱਥੇ ਯਾਰ। ਜਿਹੜੇ ਆਪਾਂ ਨੂੰ ਫੋਲੋ ਕਰਦੇ ਆ, ਠੀਕ ਹੈ, ਉਹਨਾਂ ਨੇ ਕਹਿਣਾ ਯਾਰ ਵੀ ਬਾਈ ਗਰਾਊਂਡੇ ਵੜਿਆ ਹੋਇਆ ਤੇ ਸਾਡੇ ਸੱਪ ਲੜ ਗਿਆ, ਵੀ ਅਸੀਂ ਵੀ ਚੱਲੀਏ। ਮੇਰਾ ਸੁਪਨਾ ਹੈ ਵੀ ਮੈਨੂੰ ਵੇਖ ਕੇ ਇਹ ਲੋਕੀ ਕੈਨੇਡਾ ਅਮਰੀਕਾ ਤੋਂ ਟਿਕਟਾਂ ਕਰਾਉਣ, ਜਿਹੜਾ ਕੋਈ ਜੋਬ ਵਾਲਾ ਜੋਬ ਛੱਡੇ ਯਾਰ, ਮਹੀਨੇ ਦੀਆਂ ਛੁੱਟੀਆਂ ਲੈ ਕੇ ਵੀ ਲੋਕਾਂ ਨਾਲ ਯਾਰ ਆਪਾਂ ਆਪਦੇ ਲੋਕਾਂ ਨਾਲ ਖੜਨਾ, ਕਿਉਂਕਿ ਸਾਡੇ ਲੋਕਾਂ ਨੇ ਹੀ ਸਾਡੀ ਔਕਾਤ ਬਣਾਈ ਆ, ਨਹੀਂ ਤਾਂ ਕੁੱਤੀ ਨਹੀਂ ਪੁੱਛਣੀ ਸੀ ਯਾਰ।
ਵੀ ਪੰਜਾਬ ਨੂੰ ਖੜਾ ਕਰਨਾ ਦੁਬਾਰਾ
ਹੱਕ ਨਾਲ ਕਵਾਂਗੇ, ਠੋਕ ਕੇ ਕਵਾਂਗੇ, ਕਿਉਂਕਿ ਸਾਡੇ ਪੰਜਾਬ ਨੇ ਉਹਨਾਂ ਨੂੰ ਇੱਥੇ ਪਹੁੰਚਾਇਆ। ਮੈਂ ਕਿਹਾ ਵੀ ਉਹ ਜੱਟ ਨੇ ਮੰਨੀ ਵੀ ਯਾਰ, ਉਹ ਜੱਟ ਨੇ ਐਡਾ ਦਿਲ ਕਰਤਾ, ਉਹ ਕਹਿੰਦਾ ਨਾ ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ। ਠੋਕ ਕੇ ਕਹਿਤਾ ਵੀ 6 ਮਹੀਨੇ ਅਸੀਂ ਕਿਸ਼ਤ ਨਹੀਂ ਲੈਂਦੇ, 6 ਮਹੀਨੇ ਅਸੀਂ ਵਿਆਜ ਨਹੀਂ ਲਾਉਂਦੇ। ਮੈਂ ਕਿਹਾ ਵੀ ਉਹ ਕਰਜ਼ਾ ਮਾਫ ਕਰੋ ਜਮਾਂ ਹੀ, ਵੀ ਮੇਰੀ ਰਿਕੁਐਸਟ ਆ ਤੁਹਾਡੇ ਅੱਗੇ। ਕਹਿੰਦੇ 6 ਮਹੀਨੇ ਬਾਅਦ ਵੇਖਾਂਗੇ। ਮੈਂ ਕਿਹਾ ਵੇਖਣਾ ਨਹੀਂ ਜੀ, ਜਿਹੜੇ ਵਚਨ ਹੋ ਗਏ ਫੁੱਲ ਚੜਾਇਓ। ਅੱਜ ਜਿਹੜੀ ਤੁਸੀਂ ਆ ਗੱਲ ਕਹਿਤੀ ਨਾ ਕਰਜ਼ੇ ਮਾਫੀ ਵਾਲੀ, ਦਿਲ ਖੁਸ਼ ਕਰਤਾ। ਤੇ ਪਰਿਵਾਰ ਆ, ਕਿਆ ਦੱਸਾਂ ਯਾਰ, ਉਹ ਸਾਡੇ ਵਾਲੇ ਤਾਂ ਐਂ ਦੇ ਯੋਧੇ ਹੋਗਾ, ਕਹਿੰਦੇ ਉਹਨਾਂ ਨੂੰ ਮੇਰੇ ਤੇ ਮਾਣ ਹੀ ਬੜਾ ਹੈ, ਕਹਿੰਦਾ ਸਾਰਾ ਕੁਝ ਵੇਚ ਵੱਟ ਦੇ, ਤੂੰ ਤਾਂ ਕਹਿੰਦਾ ਤੈਨੂੰ ਜੰਗਲ 'ਚ ਸੁੱਟ ਲਓ, ਤੂੰ ਤਾਂ ਉਹਨੂੰ ਹਰਾ ਕਰ ਦੇਗਾ। ਆਹ ਐਨਰਜੀ ਨਹੀਂ ਵੇਖੀ, ਐਂ ਲੱਗਦਾ ਨਹੀਂ ਵੀ ਹੁਣ ਯੁੱਧ ਤੇ ਚੱਲੀਏ। ਆਪਾਂ ਤਾਂ ਬੰਦਾ ਇੰਸਪਾਇਰ ਕਰ ਦਈਦਾ ਆਪਾਂ ਤਾਂ ਬਈ ਜੀ, ਆਪਾਂ ਕਿਉਂ ਯਾਰ ਕਿਸੇ ਦਾ ਸਾਥ ਦੇ ਲਿਆ ਯਾਰ, ਕਿਸੇ ਦਾ ਦੇਣਾ ਨਹੀਂ, ਠੀਕ ਆ।
ਪੋਜ਼ਿਟਿਵ ਐਨਰਜੀ ਬਹੁਤ ਹੈ।
ਜ਼ਿੰਦਗੀ 'ਚ ਸਾਫ ਹੈ, ਕਿਸੇ ਨਾਲ ਠੱਗੀ ਨਹੀਂ ਮਾਰੀ, ਕਿਸੇ ਦਾ ਕੋਈ ਨਹੀਂ, ਜੋ ਕਿਸੇ ਦਾ ਘਰ ਖਵਾਇਆ। ਮੈਂ ਤੇ ਵੱਜਦਾ ਸਿੱਧਾ, ਕਹਿੰਦੇ ਵੀ ਉੱਥੇ ਰਿਸਕ ਆ, 1000 ਬੰਦੇ ਚੋਂ ਨਿਕਲ ਅਸੀਂ ਬਾਬਿਆਂ ਦੇ ਯਾਰ ਪੁਲ ਟੁੱਟ ਗਿਆ ਉੱਥੇ ਵੀਰੇ, 1000 ਤਾਂ ਟਰਾਲੀ ਹੋਣੀ ਆ, ਇੰਨੇ ਬੰਦੇ ਕਹਿੰਦੇ ਵਿੱਚੋਂ ਸਿਕਿਉਰਿਟੀ ਕਹਿੰਦੇ ਨਹੀਂ। ਉਹ ਮੈਂ ਕਿਹਾ ਸਿਕਿਉਰਿਟੀ ਨਾ ਜਾਵੇ, ਜੱਟ ਤਾਂ ਜਾਊਗਾ। ਮੈਂ ਨਿਕਲ ਕੇ ਭੱਜ ਗਿਆ, ਸਿਕਿਉਰਿਟੀ ਮੇਰੇ ਪਿੱਛੇ ਪਿੱਛੇ। ਬਾਬੇ ਸੀ ਘੱਟੋ ਘੱਟ 2 ਕਿਲੋਮੀਟਰ ਅੱਗੇ, ਇਹ ਸਿਕਿਉਰਿਟੀ ਕਹਿੰਦੇ ਨਿਕਲ ਨਹੀਂ ਸਕਦੀ, ਵਾਪਸ ਮੁੜੋ।
ਹਾਂਜੀ, ਕਿ ਦੌੜ ਕੇ ਗਏ।
ਮੈਂ ਕਿਹਾ ਇਹਨਾਂ ਨੇ ਸੁਣਨੀ ਤਾਂ ਹੈ ਨਹੀਂ। ਮੈਂ ਐ ਕੁਛ ਸੁੱਟਣ ਦੇ ਬਹਾਨੇ ਬਾਰੀ ਖੋਲੀ, ਮੈਂ ਭੱਜ ਪਿਆ। ਆਪਣੇ ਤੋਂ ਨਹੀਂ ਰਿਹਾ ਜਾਂਦਾ ਯਾਰ। ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ, ਸੱਤਵਾਂ ਆਪ ਵਾਰਿਆ। ਸੱਤ ਵਾਰ ਕੇ ਕਹਿੰਦਾ ਭਾਣਾ ਮਿੱਠਾ ਲੱਗ ਗਿਆ ਤੇਰਾ, ਸਰਬੰਸ ਦਾ ਨਹੀਂ ਆਵੇ ਦੇਣਾ ਕੌਣ ਦੇਊਗਾ ਤੇਰਾ।
ਚਰਚਿਤ ਉਹ ਨਾਮ ਇਸ ਕਰਕੇ ਕਿ ਪੈਸਾ ਹੜ੍ਹ ਪੀੜਤਾਂ ਦੇ ਲਈ ਮੀਂਹ ਦੇ ਵਾਂਗ ਵਰਾਇਆ। ਬਾਈ ਮਨਕੀਰਤ ਔਲਖ ਹੋਰੀਂ, ਬਾਈ ਹੋਰਾਂ ਦੀ ਟੀਮ, ਬਾਈ ਸਿਮਰਨ ਹੁੰਦਲ ਹੋਰੀਂ, ਬਾਈ ਹੋਰੀ ਅੱਜ ਸਾਡੇ ਨਾਲ ਨੇ। ਗੱਲਬਾਤ ਬਾਈ ਹੋਰਾਂ ਦੇ ਨਾਲ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਬਾਈ ਜੀ ਸਵਾਗਤ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਸਲਾਮ, ਸਲੂਟ ਤੁਹਾਡੀ ਟੀਮ ਨੂੰ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਬਾਈ ਤੁਸੀਂ ਪੰਜਾਬੀਆਂ ਦੇ ਨਾਲ, ਹੜ੍ਹ ਪੀੜਤਾਂ ਦੇ ਨਾਲ ਖੜੇ।
Thank you ਬਾਈ ਜੀ, thank you.
ਅੱਜ ਇੱਕੋ ਚਰਚਾ ਚੱਲਦੀ ਹੈ ਕਿ ਯਾਰ ਪੰਜਾਬ ਦਾ ਪੁੱਤ ਪੰਜਾਬ ਦੇ ਲਈ ਆ ਖੜਿਆ, ਤੇ ਇਹ ਨਹੀਂ ਸੋਚਿਆ ਕਿ ਯਾਰ ਮੈਂ ਪੈਸੇ ਦਾ ਕੀ ਕਰਨਾ, ਪਰ ਲੋਕਾਂ ਦੇ ਲਈ ਵਰਾਤਾ ਵੀ ਲੋਕਾਂ ਦਿੱਤਾ, ਲੋਕਾਂ ਲਈ ਵਰਾਤਾ
ਨਹੀਂ ਵੀਰੇ, ਸਲੂਟ ਸਭ ਤੋਂ ਵੱਡਾ ਤੁਹਾਨੂੰ ਆ, ਮੀਡੀਆ ਨੂੰ ਆ।
ਜੀ।
ਇਸ ਵਾਰ ਜੋ ਮੀਡੀਆ ਨੇ ਕੀਤਾ, ਠੀਕ ਆ, ਸ਼ਲਾਘਾ ਯੋਗ ਆ।
ਹੂੰ
ਮੈਂ ਕਹਿੰਦਾ ਜੀ ਪਾਣੀਆਂ 'ਚ ਹਨਾ ਆਪਦੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਤੇ ਲੋਕਾਂ ਦੀ ਹੈਲਪ ਕਰ ਰਹੇ ਨੇ ਸਾਰਾ ਕੁਝ।
ਹੂੰ
ਮੈਂ ਮੀਡੀਆ ਨੂੰ ਇਸ ਵਾਰ ਮੀਡੀਆ ਨੇ ਦਿਲ ਜਿੱਤ ਲਿਆ।
ਹੂੰ ਬਾਈ ਨੇ ਕਹਿਤਾ ਵੀ ਆਪਾਂ ਕਰਨਾ, ਆਪਦੇ ਆਪ ਨੂੰ ਨਹੀਂ ਕਦੇ ਆਇਆ ਵੀ ਯਾਰ ਇਹ ਆਪਾਂ ਕਿਵੇਂ ਕਰਾਂਗੇ ਐਡਾ ਵੱਡਾ?
ਨਹੀਂ ਨਹੀਂ ਵੀਰੇ, ਪਤਾ ਗੱਲ ਕੀ ਹੈ, ਉੱਥੇ ਗਏ ਅਸੀਂ ਪ੍ਰੀਤ ਵਾਲਿਆਂ ਦੇ ਨਾਲ, ਵੀਰੇ ਦਾ ਫੋਨ ਆਇਆ ਵੀ ਐਂ ਕਰਕੇ ਅਨਾਉਂਸਮੈਂਟ ਕਰਕੇ ਆਉਣੀ ਹੈ। ਚਲੋ ਉੱਥੇ ਜਾ ਕੇ ਹਾਲਾਤ ਦੇਖੇ, ਮੈਂ ਕਿਹਾ ਵੀਰੇ ਵੀ ਸੇਵਾ ਕਰਨੀ ਬਣਦੀ ਹੈ ਉੱਥੇ।
ਹੂੰ ਹੂੰ
ਚਲੋ ਕਹਿੰਦੇ ਵੀ ਆਹ ਚੀਜ਼ ਦੀ ਕਰਦੀ ਹੈ। ਮੈਂ ਕਿਹਾ ਵੀਰੇ ਕੁਛ ਨਹੀਂ ਸੇਵਾ ਕਰਨੀ, ਆਪਾਂ ਜਿੰਨੇ ਘਰ ਹੈ, ਜਿੰਨੇ ਘਰ ਲੋਕਾਂ ਦੇ ਖੜੇ ਆਪਾਂ ਘਰ ਬਣਾਉਣੇ ਆ, ਕਰੋੜ 2 ਕਰੋੜ 3 ਕਰੋੜ।
ਹੂੰ
ਇਹ ਕਹਿੰਦਾ ਨਹੀਂ 3 ਨਹੀਂ, ਆਪਾਂ 5 ਕਰੋੜ ਦੇਣਾ, ਅੱਧ ਤੂੰ ਪਾ ਅੱਧ ਮੈਂ ਪਾਉਣਾ। ਮੈਂ ਕਿਹਾ ਵੀਰੇ ਕੋਈ ਚੱਕਰ ਨਹੀਂ, ਆਪਣਾ ਭਰਾ ਵੀ ਇੱਕ ਸੇਵਾ ਕਰਦਾ, ਮੈਂ ਉਹਨੂੰ ਵੀ। ਅਸੀਂ ਫੋਨ ਲਾ ਲਿਆ ਉਹਨੂੰ, ਉਹ ਕਹਿੰਦਾ ਵੀਰੇ ਜੋ ਤੁਸੀਂ ਮੇਰੇ ਹਿੱਸੇ ਲਾਉਣਾ ਲਾ ਦਿਓ, ਨਾਲ ਖੜਿਆ ਠੋਕ ਕੇ ਤੁਹਾਡੇ।
ਹੂੰ ਹੁਣ ਬਾਈ ਜਿਵੇਂ ਜਿਵੇਂ ਤੁਸੀਂ ਜਾਣਦੇ ਹੋਗੇ ਕਿ ਨਾ ਮਿਸਮੈਨੇਜਮੈਂਟ ਦੀ ਗੱਲ ਜਿਹੜੀ ਚੱਲਦੀ ਹੈ ਵੀ ਯਾਰ ਜਿਵੇਂ ਜੋ ਵੀ ਆ ਗਿਆ, ਬਾਈ ਹੋਰਾਂ ਨੇ ਲੱਖ ਕੱਢਿਆ, 2 ਲੱਖ ਕੱਢਿਆ, 3 ਲੱਖ ਕੱਢਿਆ, ਉਹ ਦਿੱਤਾ, ਉਹ ਚੀਜ਼ ਕਿੱਦਾਂ ਮਾਰਕ ਹੁੰਦੀ ਹੈ ਵੀ ਕਿਹੜੇ ਕਿਹੜੇ ਲੋਕਾਂ ਨੂੰ ਪੈਸਾ ਦੇਣਾ, ਕੌਣ ਕੌਣ ਆ, ਜਾਂ ਜੋ ਵੀ ਉੱਥੇ ਭੀੜ ਦੇ ਵਿੱਚ ਜੋ ਵੀ ਆਉਂਦਾ, ਉਹ ਚੀਜ਼ ਤੇ ਜ਼ਰੂਰ ਚਾਨਣਾ ਪਾਇਓ।
ਬਾਈ ਜੀ, ਉੱਥੇ ਐ ਵੀ ਕੋਈ ਐ ਮਿਸਮੈਨੇਜਮੈਂਟ ਕੁਛ ਨਹੀਂ ਹੈ। ਸਾਡੇ ਆਲਰੇਡੀ ਸਾਡਾ ਜਦੋਂ ਹੋਟਲ ਚੋਂ ਨਿਕਲੇ, ਸਾਡੇ ਨਾਲ ਪ੍ਰੈਸ ਦੀਆਂ 2-3 ਗੱਡੀਆਂ ਸੀ।
ਓਕੇ।
ਪ੍ਰੈਸ ਨੇ ਸਾਨੂੰ ਆਇਡੈਂਟੀਫਾਈ ਕੁਛ ਸਾਨੂੰ ਸਾਡੇ ਭਰਾਵਾਂ ਨੇ ਸ਼ਾਰਟ ਲਿਸਟ ਕਰਤੇ ਸੀ, ਉਹੀ ਘਰ ਪ੍ਰੈਸ ਨੇ ਸਾਨੂੰ ਸ਼ਾਰਟ ਲਿਸਟ ਕਰਕੇ ਦੇ ਸੀ ਜੀ। ਕਿਉਂਕਿ ਪ੍ਰੈਸ ਦਾ ਯੋਗਦਾਨ, ਮੈਂ ਸਭ ਤੋਂ ਪਹਿਲਾਂ ਤਾਂ ਪ੍ਰੈਸ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਘਰੇ ਜਾ ਕੇ, ਕਿਉਂਕਿ ਸਾਨੂੰ ਨਹੀਂ ਪਤਾ ਵੀ ਕਿਹੜੇ ਘਰ ਦਾ ਕਿੰਨਾ ਨੁਕਸਾਨ ਹੋਇਆ ਬਾਈ ਜੀ।
ਹੂੰ ਬਿਲਕੁਲ ਬਿਲਕੁਲ, ਤੁਸੀਂ ਨਵੇਂ ਹੋ।
ਤੁਹਾਨੂੰ ਵੈਸੇ ਹਾਂ, ਸਾਨੂੰ ਨਾ ਉੱਧਰ ਪਿੰਡਾਂ, ਹਾਂ ਗਏ ਜ਼ਰੂਰ ਏਰੀਏ 'ਚ, ਪਰ ਪਿੰਡਾਂ 'ਚ ਐ ਨਹੀਂ ਪਤਾ ਕਿੱਥੇ ਕੀ ਨੁਕਸਾਨ ਹੋਇਆ।
ਹੂੰ
ਸਾਨੂੰ ਪ੍ਰੈਸ ਨਾਲ ਲੈ ਕੇ ਗਈ ਹੈ, ਪ੍ਰੈਸ ਨੇ ਦਿਖਾਇਆ ਵੀ ਬਈ ਆਹ ਘਰ ਦਾ ਇੰਨਾ ਨੁਕਸਾਨ ਹੋਇਆ, ਇਹਨਾਂ ਦੇ ਬੱਚਾ ਨਹੀਂ ਹੈ, ਇਹਨਾਂ ਦੇ ਜਵਾਨ ਪੁੱਤ ਦੀ ਮੌਤ ਹੋਈ ਹੋਈ ਹੈ।
ਹੂੰ
ਉੱਥੇ ਜਿੱਥੇ ਲੋੜਵੰਦ ਸੀਗੇ ਉੱਥੇ ਅਸੀਂ ਜਦੋਂ ਚਲੋ ਪਿੰਡ 'ਚ ਚਲੇ ਗਏ, ਉਦੋਂ ਬਜ਼ੁਰਗ ਕੋਈ ਸੀਗੇ ਜਿਹੜਾ 20-50 ਹਜ਼ਾਰ, ਉਹ ਤਾਂ ਚਲੋ ਜੀ ਹੁਣ ਜੋ ਬਜ਼ੁਰਗ ਆ ਗਿਆ ਉਹਨਾਂ ਦੇ ਘਰੇ, ਚਲੋ ਘਰ ਠੀਕ ਨੇ ਉਹਨਾਂ ਦੇ, ਪਰ ਉਹਨਾਂ ਦੇ ਰਹਿਣ ਜੋਗਾ ਕੋਈ ਬੈੱਡ ਨਹੀਂ, ਕੋਈ ਕੱਪੜਾ ਨਹੀਂ, ਲੀੜਾ ਨਹੀਂ, ਪਾਣੀ ਖੜਿਆ।
ਹੂੰ ਹੂੰ
ਉਹ ਚੀਜ਼ ਵਾਸਤੇ ਅਸੀਂ ਕਿਸੇ ਨੂੰ ਬੈੱਡਾਂ ਵਾਸਤੇ ਕਿਸੇ ਨੂੰ, ਚਲੋ ਜੋ ਰੱਬ ਨੇ ਜੋ ਜਿੰਨੇ ਕੁ ਜੋਗੇ ਹੈਗੇ ਆ ਉਨੀ ਕੁ ਅਸੀਂ ਸੇਵਾ ਕਰੀ ਹੈ।
ਹੂੰ ਹੂੰ
ਚਲੋ ਦੇਣੇ ਵਾਲਾ ਤਾਂ ਕੌਣ ਹੈ ਕਿਸੇ ਨੂੰ, ਬਸ ਉਹਨਾਂ ਕੁ ਅਸੀਂ ਕਰਦੇ ਰਹੇ ਹਾਂ।
ਬਿਲਕੁਲ।
ਬਾਕੀ ਜਿਹੜੇ ਘਰਾਂ ਨੂੰ ਅਸੀਂ ਡਿਊਟੀ ਲਾਈ ਉਹ ਅਸੀਂ ਪ੍ਰੋਪਰ ਅਸੀਂ ਸ਼ਾਰਟ ਲਿਸਟ ਕਰਕੇ, ਜਿੱਦਾਂ ਅਸੀਂ 40 ਘਰ ਹੈ ਬਾਈ, ਉੱਥੇ ਕੋਈ ਐ ਨਹੀਂ, ਹਜੇ ਤਾਂ ਅਸੀਂ ਜਾ ਕੇ ਸਿਰਫ ਸ਼ੁਰੂ ਕਰਨੇ ਵਾਸਤੇ ਅਸੀਂ ਜਾ ਕੇ ਜਿਹਨੂੰ ਲੱਖ ਲੱਖ 2-2 ਲੱਖ ਨੂੰ ਪਾਇਆ ਉਹ ਦੇ ਕੇ ਆਏ ਆ।
ਹੂੰ
ਉਹ ਸਿਰਫ ਸ਼ੁਰੂਆਤ ਹੈ ਵੀ ਤੁਸੀਂ ਘਰ ਸ਼ੁਰੂ ਕਰੋ।
ਅੱਛਾ, ਮਤਲਬ ਅੱਛਾ
ਸਰਪੰਚਾਂ ਦੀ ਡਿਊਟੀ ਲਾ ਕੇ ਆਏ ਆ ਵੀ ਜਦੋਂ ਕੰਮ ਤੁਹਾਡਾ ਸ਼ੁਰੂ ਹੋ ਗਿਆ ਫਿਰ ਪਹੁੰਚਦੇ ਕਰਾਂਗੇ, ਜੋ ਜਿੰਨੇ ਕੁ ਜੋਗੇ ਹੈ ਤੁਹਾਡੇ ਨਾਲ ਖੜੇ ਆ।
ਅੱਛਾ, ਮਤਲਬ ਇਹ ਆ ਵੀ ਉਹ ਘਰ ਨੂੰ ਇਹ ਨਹੀਂ ਵੀ 1 ਲੱਖ 2 ਲੱਖ ਮਿਲ ਗਿਆ, ਵੀ ਉਹਨੂੰ ਐਂਡ ਤੱਕ ਵੀ ਤੁਸੀਂ ਉਹਨੂੰ ਪੂਰਾ ਬਣਾ, ਜਿੰਨੇ ਜੋਗੇ ਉਹ ਸੀਗੇ ਉਹਨੇ ਪੈਰਾਂ ਸਰ।
ਨਹੀਂ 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 ਨਹੀਂ, ਐਂਡ ਤੱਕ ਤੁਸੀਂ ਸ਼ੁਰੂ, ਹਾਂ ਹਾਂ, ਵੀ ਜੋ ਤੁਹਾਡਾ ਨੁਕਸਾਨ ਹੋਇਆ ਤੁਸੀਂ ਸ਼ੁਰੂ ਕਰੋ, ਤੁਹਾਡੇ ਨਾਲ ਖੜੇ ਆ, ਤੁਹਾਡਾ ਪਹੁੰਚਦਾ ਕਰਾਂਗੇ।
ਹੂੰ
ਜਿੰਨੇ ਵੀ ਉੱਥੇ ਬਕਾਇਦਾ ਉੱਥੇ ਉਹ ਪਿੰਡ ਦਾ ਸਰਪੰਚ ਸੀਗਾ, ਸਰਪੰਚਾਂ ਦੀ ਡਿਊਟੀ ਲਾਈ ਵੀ ਤੁਸੀਂ ਬਈ ਜੀ ਨਾਲ ਹੋ ਕੇ ਕੰਮ ਕਰਾਉਣਾ ਬਕਾਇਦਾ।
ਹੂੰ ਹੂੰ
ਤਾਂ ਹੀ ਅਸੀਂ ਕੋਈ ਸੰਸਥਾ ਨੂੰ, ਚਲੋ ਅਸੀਂ ਜਿੱਦਣ ਅਸੀਂ ਪੈਸਿਆਂ ਦਾ ਐਲਾਨ ਕਰਿਆ, ਮੱਕੜ ਸਾਹਿਬ ਸਾਨੂੰ ਮਿਲਣ ਆਏ ਆ, ਬਾਈ ਅਮਨ ਸੀਗਾ ਨਾਲ।
ਹੂੰ ਹੂੰ ਹੂੰ
ਮੱਕੜ ਸਾਹਿਬ ਦੀ ਅਸੀਂ ਜੋ ਉਹ ਤੋਂ ਪਹਿਲਾਂ ਨਾ, ਅਸੀਂ ਜਦੋਂ ਆ ਜਾਣੇ ਤੋਂ ਪਹਿਲਾਂ ਪ੍ਰੀਤ ਵਾਲਿਆਂ ਤੋਂ, ਮੈਂ ਵੀਰਾ ਅਸੀਂ ਉਰੇ ਬੈਠੇ, ਮੇਰੇ ਪਿੰਡੋਂ ਮੈਂ ਚੱਪੜਚਿੜੀ ਤੋਂ ਵਾਈਫ ਮੇਰੀ ਸਰਪੰਚ ਹੈ, ਫੋਨ ਆ ਗਿਆ ਮੁੰਡਿਆਂ ਦਾ ਵੀ ਵੀਰੇ ਉੱਥੋਂ ਸਮਾਨ ਲੈ ਕੇ ਜਾਣਾ।
ਹੂੰ ਜੀ। ਹੂੰ
ਮੈਂ ਕਿਹਾ ਯਾਰ ਜਿੰਨਾ ਤੁਸੀਂ ਇਕੱਠਾ ਕਰਨਾ ਕਰ ਲਓ, ਜਿੰਨਾ ਘੱਟ ਗਿਆ ਦੱਸ ਦਿਓ।
ਬਿਲਕੁਲ।
ਚਲੋ ਮੈਂ ਉਹ ਕਰਕੇ 5-7 ਟਰਾਲੀਆਂ ਮੈਂ ਔਰ ਮਨੀ ਨੇ ਕਰਕੇ, ਮੱਕੜ ਸਾਹਿਬ ਦੀ ਇੰਟਰਵਿਊ ਆ ਗਈ। ਅਸੀਂ ਮੱਕੜ ਸਾਹਿਬ ਦਾ ਪੇਜ ਫੋਲੋ ਕਰਿਆ ਹੋਇਆ, ਉਹ ਆ ਗਿਆ ਵੀ ਸਾਨੂੰ ਆਹ ਚੀਜ਼ ਜ਼ਰੂਰੀ ਚਾਹੀਦੀ, ਅਰਜੈਂਟ ਹੈ, ਅਰਜੈਂਟ ਲਿਖਿਆ ਹੋਇਆ ਸੀ।
ਹੂੰ ਹੂੰ ਹੂੰ
ਅਸੀਂ ਉਹ ਚੀਜ਼ਾਂ ਕਰਕੇ ਉੱਥੇ ਕਹਿਤਾ ਵੀ ਆਹ ਮੱਕੜ ਸਾਹਿਬ ਨੂੰ ਫੋਨ ਕਰ ਲਿਓ ਉੱਥੇ ਜਿਹੜੇ ਉਹ, ਕਿਉਂਕਿ ਬਾਈ ਜੀ ਪੱਤਰਕਾਰਾਂ ਨੂੰ ਜ਼ਿਆਦਾ ਪਤਾ, ਸਾਨੂੰ ਨਹੀਂ ਪਤਾ, ਵੀ ਉੱਥੇ ਵੰਡ ਦਿਓ, ਹਾਂ ਗਰਾਊਂਡ ਤੇ ਵੀ ਉੱਥੇ ਉੱਥੇ ਉਹ ਜਿਹੜੇ ਪਿੰਡਾਂ 'ਚ ਕਹਿਣਗੇ ਉੱਥੇ ਪਹੁੰਚਾ ਦਿਓ।
ਪਹੁੰਚਾ ਤੀ। ਬਿਲਕੁਲ ਬਿਲਕੁਲ, ਉੱਥੇ ਨਿਭਦੇ ਨੇ ਗਰਾਊਂਡ ਤੇ। ਹਾਂ। ਹੂੰ ਪੰਜਾਬ, ਹਾਂ।
ਅਸੀਂ ਤਾਂ ਆਹ ਸੇਵਾ ਕਰੀ ਸੀ ਉਦੋਂ ਜਦੋਂ ਪ੍ਰੀਤ ਵਾਲੇ, ਮੇਨ ਕ੍ਰੈਡਿਟ ਪ੍ਰੀਤ ਵਾਲੇ ਸਾਨੂੰ ਲੈ ਕੇ ਗਏ ਉੱਥੇ।
ਹੂੰ
ਚਲੋ ਉੱਥੇ ਅਸੀਂ ਹਾਲਾਤ ਦੇਖੇ, ਅਸੀਂ ਅਨਾਉਂਸਮੈਂਟ ਕਰਤੀ, ਮੱਕੜ ਸਾਹਿਬ ਸਾਨੂੰ ਮਿਲਣ ਆ ਗਏ ਉੱਥੇ। ਅਮਨ ਵੀਰਾ ਕਹਿੰਦਾ, ਮੈਂ ਕਿਹਾ ਬਾਈ ਜੀ ਬਹੁਤ ਸਥਿਤੀ ਮਾੜੀ ਹੈ। ਅਮਨ ਵੀਰਾ ਕਹਿੰਦਾ ਵੀ ਉੱਥੇ ਅੰਦਰੋਂ ਘਰ ਦੇ ਵੀ ਲੋਕ ਆਪਣਾ ਘਰ ਸੈੱਟ ਕਰਨਗੇ ਕਿ ਜ਼ਮੀਨਾਂ ਸੈੱਟ ਕਰਨਗੇ?
ਵੀ ਜਿਵੇਂ ਲੋਕਾਂ ਦੇ ਇੰਨਾ ਇੰਨਾ ਗਾਰਾ ਪਿਆ, ਪ੍ਰੈਸ਼ਰ ਗੱਲ ਧੋਣਾ, ਵੀ ਸਾਨੂੰ ਟਰੈਕਟਰਾਂ ਦੀ ਕਮੀ ਹੈ। ਚਲੋ ਜਦੋਂ ਟਰੈਕਟਰਾਂ ਦੀ ਕਮੀ ਹੈ, ਟਰੈਕਟਰਾਂ ਦਾ ਹੋਇਆ ਵੀ ਅਸੀਂ ਕਿਹਾ ਵੀ ਦੱਸੋ, ਕਹਿੰਦੇ ਤੁਸੀਂ ਅਸੀਂ ਕਿਹਾ ਵੀ ਤੁਸੀਂ ਆਪਣੇ ਮੂੰਹ, ਕਹਿੰਦੇ ਸਾਨੂੰ ਤਾਂ ਚਾਹੇ 100 ਦੇ ਦਿਓ। ਮੈਂ ਚਲੋ, ਮੈਂ ਕਿਹਾ 1 ਮਿੰਟ ਖੜੋ, ਚਲੋ ਅਸੀਂ ਆਪਣੇ, ਮੈਂ ਵੀ ਸਰਕਲ 'ਚ ਗੱਲ ਕਰੀ, ਉਹ ਕਹਿੰਦੇ ਦੇ। ਮੈਂ ਵੀਰੇ ਨੂੰ
ਅੱਛਾ, ਉਹਨਾਂ ਨੇ 100 ਟਰੈਕਟਰ ਮੰਗੇ, ਤੁਸੀਂ ਕਿਹਾ ਵੀ ਦਿੱਤੇ?
ਦਿੱਤੇ। ਮੈਂ ਕੋਈ ਗੱਲ ਨਹੀਂ, ਚਲੋ ਪੰਜਾਬ ਦੇ ਉੱਪਰ ਨੂੰ ਥੋੜ੍ਹੀ ਆ, ਚਲੋ ਵੀਰੇ ਦੀ ਵੀ ਹੱਲਾਸ਼ੇਰੀ ਹੈ, ਬਾਕੀ ਅਸੀਂ ਬੈਠੇ ਹਾਂ ਜੀ, ਮੈਂ, ਮੇਰਾ ਭਰਾ ਇਹ ਰੂਪਾ, ਅਸੀਂ ਕਿਹਾ ਵੀ ਠੋਕ ਕੇ ਪੰਜਾਬ ਨਾਲ ਖੜੇ ਹਾਂ। ਕਹਿੰਦੇ ਵੀ ਜਾਂ ਤਾਂ ਤੁਸੀਂ ਵੰਡ ਦਿਓ ਜਾਂ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਵੀ ਅਸੀਂ ਆ ਕੇ ਫਿਰ ਸਲਾਹ ਕਰੀ 10 ਟਰੈਕਟਰ ਗਲੋਬਲ ਵਾਲਿਆਂ ਨੂੰ। ਹੁਣ ਉੱਥੇ ਅਸੀਂ ਸੰਤ ਸੀਗੇ ਉੱਥੇ ਜਿਨ੍ਹਾਂ ਨੇ ਬੰਨ ਲਾਇਆ, ਉੱਥੇ ਅਸੀਂ ਡੀਜ਼ਲ ਦੀ ਸੇਵਾ ਕਰਕੇ ਆਏ, ਚਲੋ ਡੀਜ਼ਲ ਦੇ ਕੇ ਆਏ 10,000 ਲੀਟਰ, ਬਾਕੀ ਉਹਨਾਂ ਨੂੰ ਟਰੈਕਟਰ ਕਹਿ ਕੇ ਆਏ 10 ਟਰੈਕਟਰ, ਚਲੋ ਜਿੰਨੇ ਕੁ ਜੋਗੇ ਹਰੇਕ ਸਾਨੂੰ ਐਂ ਵੀ ਹੁਣ ਅੱਜ ਸਵੇਰੇ ਇੱਕ ਅਸੀਂ ਬੈਠੇ ਗੱਲ ਕਰੀ ਹੈ ਵੀ ਅਸੀਂ ਪਿੰਡਾਂ 'ਚ ਵੀ ਜਿਹਨਾਂ ਲੋਕਾਂ ਦਾ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਉਹ ਕੁਛ ਅਸੀਂ ਉੱਥੇ ਪ੍ਰਸ਼ਾਸਨ ਨੂੰ ਕਹਿ ਕੇ ਘਰ ਸ਼ਾਰਟ ਲਿਸਟ ਕਰਾ ਕੇ ਅਸੀਂ ਟਰੈਕਟਰ ਉਹਨਾਂ ਨੂੰ ਵੀ ਦਈਏ। ਸਾਡਾ ਵੀ ਜਿਹੜੇ ਆਪਣਾ ਜਿਹੜੇ ਘਰਾਂ ਦੇ ਟਰੈਕਟਰਾਂ ਦਾ ਨੁਕਸਾਨ ਹੋਇਆ ਵੀ ਸੰਦ ਰੁੜ ਗਏ ਸਾਰੇ, ਉਹ ਹੈ ਅਸੀਂ ਸਾਡੀ ਸਲਾਹ ਕੁਝ ਸੰਸਥਾ ਨੂੰ ਦੇ ਕੇ ਬਾਅਦ 'ਚ ਵੀ ਇਹਨਾਂ ਨੂੰ ਦਈਏ ਆਪਣਾ ਜ਼ਿਮੀਂਦਾਰਾਂ ਨੂੰ।
ਜਿਹੜੇ ਹੁਣ 10 ਟਰੈਕਟਰ ਗਏ ਨੇ ਉਹ ਘਰਾਂ ਤੱਕ
ਨਾ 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 ਨਹੀਂ, ਉਹ ਸੰਸਥਾ ਨੂੰ ਦਏ ਆ। ਹੁਣ ਸਾਡੇ ਅਗਲੇ ਸੋਮਵਾਰ ਹਾਂ, ਉਹ ਸੰਸਥਾ ਦੇ ਨਾਂ ਹੀ ਕਰਾਉਣੇ ਪੈਂਦੇ, ਜਦੋਂ ਕੰਪਨੀ ਚੋਂ ਨਿਕਲਦਾ ਉਹ ਬਿੱਲ ਕਰਾਉਣਾ ਪੈਂਦਾ, ਉਹ ਬਿੱਲ ਫਿਰ ਅਸੀਂ ਸੰਸਥਾ ਦਾ ਕਰਾਤਾ।
ਮੰਗਲਵਾਰ ਸੰਸਥਾ ਦਾ ਜ਼ਿੰਮਾ ਲਾਇਆ ਵੀ ਤੁਸੀਂ
ਸਾਨੂੰ ਨੌਲੇਜ ਨਹੀਂ ਬਾਈ ਜੀ ਇੰਨੀ, ਅਸੀਂ ਤਾਂ ਚਲੋ ਪੈਸਾ ਦੇ ਸਕਦੇ ਹਾਂ, ਅਸੀਂ ਚੀਜ਼ ਦੇ ਸਕਦੇ। ਸਾਨੂੰ ਜਦੋਂ ਉਹ ਕਹਿੰਦੇ ਕਿਹਦੇ ਨਾਂ ਕਰਾਈਏ, ਉਹ ਸਾਨੂੰ ਤਾਂ ਪਤਾ ਹੀ ਨਹੀਂ, ਸਾਨੂੰ ਹੱਥਾਂ ਪੈਰਾਂ ਦੀ ਪਈ ਗਈ ਅਸੀਂ ਨਾਂ ਕਿਹਦੇ ਕਰਾਉਣੇ ਆ। ਚਲੋ ਉਹ ਤਾਂ ਫਿਰ ਉਹ ਬਾਈ ਜੀ ਨਾਲ ਕਹਿੰਦੇ ਸਾਡੇ ਗਲੋਬਲ ਸਿੱਖ ਦੇ ਨਾਂ ਕਰਾ ਦਿਓ। ਹੁਣ ਚਲੋ ਹੁਣ ਅਗਲੇ ਮੰਗਲਵਾਰ ਅਸੀਂ 25 ਟਰੈਕਟਰ ਭੇਜਣੇ ਆ, ਉਹਦੇ ਚੋਂ 5 ਕਿਤੇ ਸੰਤਾਂ ਦੇ ਚਲੇ ਗਏ, ਕੁਛ ਐ। ਇਹ ਲਾਟ ਤਾਂ ਅਸੀਂ ਚਲੋ ਬੁੱਕ ਕਰਤਾ ਵੀ ਕਿੱਥੇ ਕਿੱਥੇ ਜਾਣਾ। ਜਿਹੜਾ ਅਗਲਾ ਲਾਟ 25 ਦਾ ਜਾਣਾ, ਉਹ ਅਸੀਂ ਐ ਵੀ ਕੁਛ ਤਾਂ ਅਸੀਂ ਪਿੰਡਾਂ ਨੂੰ ਦੇਵਾਂਗੇ ਜਿੱਥੇ ਜ਼ਿਆਦਾ ਨੁਕਸਾਨ ਹੋਇਆ, ਪਿੰਡ ਦੀ ਪੰਚਾਇਤ ਨੂੰ, ਹਾਂ ਜੀ, ਸੁਸਾਇਟੀ ਲਾ ਲਓ, ਪੰਚਾਇਤ ਲਾ ਲਓ।
ਸੁਸਾਇਟੀਆਂ ਜਾਂ ਪੰਚਾਇਤ?
ਹਾਂ, ਉਹ ਅਸੀਂ ਇੱਕ ਪਿੰਡ ਦੀ ਪੰਚਾਇਤ ਆ, ਉਹ ਜਿਹੜੇ ਪਿੰਡ ਜ਼ਿਆਦਾ ਨੁਕਸਾਨ ਆ ਉਹ ਪੰਚਾਇਤ ਨੂੰ 2 ਟਰੈਕਟਰ ਪਿੰਡ ਦੀ ਪੰਚਾਇਤ ਦੇ ਨਾਂ, ਵੀ ਪਿੰਡ 'ਚ ਕੋਈ ਵੀ ਵਰਤੇ। ਉਹ ਇਦਾਂ ਅਸੀਂ ਕਰਕੇ ਐਂ ਕਰਨ ਲੱਗੇ ਆ ਬਈ ਜੀ, ਕਿਉਂਕਿ ਕੁਛ ਨਾ ਵੀ ਆਮ ਜਨਤਾ ਨੂੰ ਫਾਇਦਾ ਹੋਵੇ। ਦੇਖੋ ਬਾਈ ਜੀ, ਉੱਥੇ ਲੋਕ ਵੀਰੇ ਦੀ ID ਥੱਲੇ ਵੀ ਤੁਸੀਂ ਭਗਵੰਤ ਮਾਨ ਦੇ ਉਹਦੇ ਸੋਲੇ ਗਾਉਂਦੇ ਉਹਦੇ,
ਹਾਂ ਇਹ ਚੱਲ ਰਹੀ ਸਰਕਾਰ ਦਾ ਭੇਜਿਆ ਜਾਂ ਇਹ ਚੀਜ਼ ਚੱਲਦੀ ਹੈ।
ਮੈਂ ਤੁਹਾਨੂੰ ਦੱਸਦਾ ਜੀ, ਅਸੀਂ ਤਾਂ ਸੇਵਾ ਕਰਨ ਗਏ, ਨਾ ਸਾਨੂੰ ਕਿਸੇ ਦਾ ਵੀ ਕੋਈ ਅਕਾਲੀ ਹੈ, ਨਾ ਉੱਥੇ ਕਾਂਗਰਸੀ ਹੈ, ਨਾ ਕੋਈ ਉੱਥੇ ਆਪ ਵਾਲਾ। ਦੇਖੋ ਜੀ, ਅਸੀਂ ਤਾਂ ਜਿਹਨੂੰ ਲੋੜਵੰਦ ਅਸੀਂ ਉਹਨੂੰ ਸੇਵਾ ਕਰੀ ਹੈ, ਨਾ ਅਸੀਂ ਸਿਆਸਤ ਅੱਜ ਕਰੀਏ ਨਾ ਕਰੀਏ ਕੱਲ੍ਹ। ਹਾਂ ਠੀਕ ਹੈ, ਅੱਜ ਅਸੀਂ ਸਾਨੂੰ ਕੋਈ ਲੋੜ ਹੈ, ਅੱਜ ਸਾਡੇ CM ਕੌਣ ਹੈ? ਜੇ ਤਾਂ ਦੇਖੋ ਬਾਦਲ ਸਾਹਿਬ ਹੁੰਦੇ ਸੀ, ਬਾਦਲ ਸਾਹਿਬ ਨੂੰ ਕਹਿੰਦੇ, ਕੈਪਟਨ ਅਮਰਿੰਦਰ ਹੁੰਦਾ ਸੀ, ਕੈਪਟਨ ਅਮਰਿੰਦਰ ਨੂੰ ਕਹਿੰਦੇ। ਹੁਣ ਉੱਥੇ ਹੈ ਭਗਵੰਤ ਮਾਨ, CM Bhagwant Mann ਸਾਹਿਬ, ਉਹਨਾਂ ਅਸੀਂ ਭਗਵੰਤ ਮਾਨ ਸਾਹਿਬ ਨੂੰ ਹੀ ਕਹਿਣਾ। ਉਦੋਂ ਫਿਰ ਆਪਾਂ ਹੁਣ ਚਲੋ CM ਆਪਣੇ ਭਗਵੰਤ ਮਾਨ ਸਾਹਿਬ ਹੈ, ਹੁਣ ਅਸੀਂ ਤਾਂ ਉਹਨਾਂ ਨੂੰ ਕਹਿਣਾ। ਬਾਕੀ ਗੱਲ ਰਹੀ ਵੀਰੇ ਨੇ ਉੱਥੇ ਅਨਾਉਂਸ ਕਰਤਾ ਵੀ ਛੋਟੇ ਜ਼ਿਮੀਂਦਾਰਾਂ ਦਾ ਕਰਜ਼ਾ ਮਾਫ ਕਰਿਆ ਜਾਵੇ।
ਠੀਕ ਹੈ, ਜ਼ਿਮੀਂਦਾਰਾਂ ਦਾ ਕਰਜ਼ਾ ਮਾਫ ਕਰਿਆ ਜਾਵੇ। ਜਦੋਂ ਉੱਥੇ ਚਲੋ ਅਨਾਉਂਸ ਕਰਿਆ, ਅੱਜ CM ਸਾਹਿਬ ਦਾ ਫੋਨ ਆਇਆ, ਉਹਨਾਂ ਨੇ ਸ਼ਾਬਾਸ਼ੀ ਦਈ, ਮੇਰੇ ਨਾਲ ਵੀ ਗੱਲ ਹੋਈ, ਵੀਰੇ ਨਾਲ ਵੀ ਗੱਲ ਹੋਈ, ਰੂਪੇ ਨਾਲ ਵੀ ਗੱਲ ਹੋਈ।
ਹੂੰ ਹੂੰ ਹੂੰ
ਚਲੋ ਉਹਨਾਂ ਨੇ ਕਿਹਾ ਵੀ ਜੋ ਜਿਹੜੀ ਤੁਸੀਂ ਗੱਲ ਕਹੀ ਹੈ ਵੀ ਉਹ ਅਸੀਂ ਵਿਚਾਰ ਰਹੇ ਹਾਂ।
ਹਾਂ,
ਹਾਂ, ਇੱਕ ਗੱਲ ਕਹਿੰਦੇ ਅਸੀਂ ਕੈਬਨਿਟ 'ਚੋਂ ਕਰਤਾ ਵੀ 6 ਮਹੀਨੇ ਤੱਕ ਵੀ ਕੋਈ ਵੀ ਇਹਨਾਂ ਦਾ ਵੀ ਪੈਸਾ ਕਿਸ਼ਤ ਨਹੀਂ ਲਈ ਜਾਊਗੀ ਜਾਂ ਨਾ ਕੋਈ ਵਿਆਜ ਲੱਗੂਗਾ।
ਕਿਸ਼ਤ ਨਹੀਂ ਲਈ ਜਾਊਗੀ, ਕੋਈ ਵਿਆਜ ਨਹੀਂ ਲੱਗਣਾ। ਹਾਂ,
ਚਲੋ ਸਾਨੂੰ ਆਹ ਚੀਜ਼ ਦੀ ਵੀਰੇ ਨੌਲੇਜ ਨਹੀਂ ਹੈ, ਚਲੋ ਇਹ ਵੀ ਕਹਿੰਦੇ ਵੀ ਬੈਨੀਫਿਟ ਹੈ, ਵਧੀਆ ਗੱਲ ਹੈ।
ਹੂੰ, ਬੈਨੀਫਿਟ ਤਾਂ ਕਰ। ਹਾਂ ਹਾਂ,
ਬਾਕੀ ਅਸੀਂ ਅੱਜ ਵੀ ਆਹੀ ਗੱਲ ਤੇ ਅੜੇ ਵੀ ਜ਼ਿਮੀਂਦਾਰਾਂ ਦਾ ਕਰਜ਼ਾ ਮਾਫ ਕਰ ਦਿਓ, ਛੋਟੇ ਜ਼ਿਮੀਂਦਾਰਾਂ ਦਾ, ਛੋਟਿਆਂ ਦਾ।
ਹੂੰ। ਤੁਸੀਂ ਇਹ ਗੱਲ ਕਹੀ ਬਾਈ ਜਦੋਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਹੋਈ।
ਹਾਂਜੀ, ਅੱਜ ਵੀ ਆਹੀ ਗੱਲ ਕਹੀ ਵੀ ਸਾਡੇ ਵੱਲੋਂ, ਹਾਂਜੀ CM ਸਾਹਿਬ ਨਾਲ ਗੱਲ ਹੋਈ ਹੈ, ਉਦੋਂ ਅਸੀਂ ਹੱਥ ਜੋੜ ਕੇ ਆਏ ਜਾਣੀ ਸ਼ਾਇਦ ਉਹਨਾਂ ਨੇ ਪਾਏ ਦੇਣੀ।
ਹਾਂ, ਹੂੰ, ਬਿਲਕੁਲ, ਹਾਂ,
ਅਸੀਂ ਅੱਜ ਆਹੀ ਹੱਥ ਜੋੜ ਕੇ ਬੇਨਤੀ ਕਰੀ ਵੀ CM ਸਾਹਿਬ ਵੀ ਕਰਜ਼ਾ ਮਾਫ ਕਰੋ, ਚਲੋ ਕਿਸ਼ਤ ਹੈ ਉਹ ਤਾਂ ਚਲੋ ਹੁਣ ਨਹੀਂ। ਦੇਖੋ ਜੀ, ਜ਼ਿਮੀਂਦਾਰਾਂ ਦਾ ਨੁਕਸਾਨ ਹੋ ਗਿਆ, ਸਪਰੇਅ ਵਾਲਿਆਂ ਦੇ ਪੈਸੇ ਆ, ਰੇਹ ਵਾਲਿਆਂ ਦੇ, ਅਗਲਾ ਕਹਿ ਦੂ ਸਾਲ ਨਾ ਦੇਈ, ਸਾਲ ਬਾਅਦ ਦੇ ਦੀ।
ਹੂੰ, ਹਾਂ,
ਜ਼ਿਮੀਂਦਾਰ ਨੂੰ ਬਾਈ ਜੀ ਕਿਤੇ ਸਾਲ 'ਚ ਨਹੀਂ ਉੱਠ ਜਾਣਾ ਜ਼ਿਮੀਂਦਾਰ ਨੇ, ਕਣਕ ਨਹੀਂ ਬੀਜ ਹੁੰਦੀ, ਗਿੱਲ ਇੰਨੀ ਆ ਉੱਥੇ, ਇੰਨੀ ਸੇਮ ਆਈ ਹੋਈ ਆ ਅਜੇ, ਮੈਂ ਕਹਿੰਦਾ ਦੋ ਫਸਲਾਂ ਨਹੀਂ ਹੁੰਦੀਆਂ ਬਾਈ ਜੀ, ਬੁਰਾ ਹਾਲ ਹੈ ਜ਼ਿਮੀਂਦਾਰਾਂ ਦਾ।
ਬਿਲਕੁਲ ਨਹੀਂ ਹੁੰਦੀ, ਬਿਲਕੁਲ ਬਿਲਕੁਲ, ਹੂੰ,
ਉੱਥੇ ਤੰਬੂ ਲਾਈ ਬੈਠੇ ਆ ਉੱਥੇ ਆਪਣਾ ਕੋਠਿਆਂ ਤੇ, ਬੁਰਾ ਹਾਲ ਹੈ, ਮੈਸਾਂ ਮਰ ਗਈਆਂ, ਬੁਰੇ ਹਾਲ ਬਾਈ ਜੀ, ਬਾਹਲਾ ਨੁਕਸਾਨ ਹੋ ਗਿਆ।
ਬਿਲਕੁਲ। ਇੱਕ ਹੋਰ ਦੱਸਿਓ, ਹੁਣ ਜਿਵੇਂ ਤੁਸੀਂ ਬਾਈ ਬਹੁਤ ਜਿਵੇਂ ਤੁਸੀਂ ਹੁਣ ਘੋਨੇ ਵਾਲੇ ਏਰੀਏ ਦੇ ਵਿੱਚ, ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਗਏ, ਜਿਵੇਂ ਫਾਜ਼ਿਲਕਾ, ਫਿਰੋਜ਼ਪੁਰ, ਹਰ ਜਗ੍ਹਾ ਦੇ ਉੱਪਰ ਇਹ ਆ, ਹਰੀਕੇ ਦੀ ਗੱਲ ਕਰੀਏ, ਜਗ੍ਹਾ ਹਰ ਜਗ੍ਹਾ ਦੇ ਉੱਪਰ ਆ, ਤੁਹਾਡੀ ਸੇਵਾ ਉੱਥੋਂ ਸ਼ੁਰੂਆਤ ਹੋਈ ਹੈ, ਇਸ ਤੋਂ ਬਾਅਦ ਅੱਗੇ ਹਰ ਹੜ੍ਹ ਪ੍ਰਭਾਵਿਤ ਏਰੀਏ ਤੱਕ ਪਹੁੰਚੋਗੇ?
ਹਾਂਜੀ ਬਾਈ ਜੀ, ਹੁਣ ਅਸੀਂ ਆਪਣਾ ਮੰਗਲਵਾਰ ਨੂੰ ਉੱਧਰ ਟਰੈਕਟਰ ਭੇਜ ਕੇ ਉਹ ਤੋਂ ਬਾਅਦ ਅਸੀਂ ਫਿਰੋਜ਼ਪੁਰ ਜਿਹੜਾ ਇੱਧਰ ਫਾਜ਼ਿਲਕਾ ਜਿੱਥੇ ਨੁਕਸਾਨ ਹੋਇਆ ਸੀ, ਅਗਲੀ ਵਿਜ਼ਿਟ ਸਾਡੀ ਉੱਧਰ ਹੈ ਜੀ, ਅਸੀਂ ਇਕੱਠੇ ਸਾਰੇ ਉੱਧਰ ਜਾ ਰਹੇ ਹਾਂ।
ਹੂੰ ਹੂੰ
ਉੱਥੇ ਜਿੰਨਾ ਜਿੰਨਾ ਉੱਥੇ ਵੀ ਅਸੀਂ ਸਾਡੀ ਡਿਊਟੀ ਲਾਤੀ ਅਸੀਂ ਬੰਦਿਆਂ ਦੀ ਵੀ ਪਹਿਲਾਂ ਤੁਸੀਂ ਘਰ ਕੱਢ ਕੇ ਰੱਖੋ, ਵੀ ਅਸੀਂ ਜਾ ਕੇ ਵੀ ਥੋੜ੍ਹਾ ਜਿਹਾ ਨਾ ਵੀਰੇ ਦਾ ਸਿਕਿਉਰਿਟੀ ਪਰਪਸ ਦਾ ਉਹਦਾ ਸਾਨੂੰ ਪ੍ਰੋਬਲਮ ਆ ਜਾਂਦੀ।
ਹੂੰ
ਨਹੀਂ ਅਸੀਂ ਤਾਂ ਸਾਡਾ ਤਾਂ ਆਉਣ ਨੂੰ ਜੀਅ ਨਹੀਂ ਸੀ ਕਰਦਾ ਹੁਣ ਵੀ ਉੱਥੇ ਤਰਨਤਾਰਨ ਤੋਂ ਸਿਕਿਉਰਿਟੀ ਰੀਜ਼ਨ ਕਰਕੇ ਸਾਨੂੰ ਪ੍ਰਸ਼ਾਸਨ 6 ਵਜੇ ਹੋਟਲਾਂ 'ਚ ਵਾੜ ਦਿੰਦਾ ਤਾਂ ਵੀ ਹਨੇਰਾ ਹੋ ਗਿਆ, ਚਲੋ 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 ਚਲੋ।
ਹੂੰ।
ਰੌਲਾ ਇਹ ਹੈ ਵੀ ਸਿਕਿਉਰਿਟੀ ਰੀਜ਼ਨ ਦਾ ਰੌਲਾ, ਨਹੀਂ ਤਾਂ ਸਾਨੂੰ ਤਾਂ ਐਂ ਦਾ ਵੀ ਅਸੀਂ ਘੰਟੇ ਪੂਰੇ ਕਰਦੇ ਸੀ ਭੱਜ ਭੱਜ ਕੇ। ਪ੍ਰੈਸ ਕਹਿ ਦਿੰਦੀ ਵੀ ਇੰਟਰਵਿਊ, ਅਸੀਂ ਕਿਹਾ ਜੀ ਸਾਨੂੰ ਵੰਡ ਲੈਣ ਦਿਓ, ਜਿਹੜੇ 4 ਪਿੰਡ ਕੱਢਣੇ ਆ ਕੱਢ ਲੈਣ ਦਿਓ, ਵੀ ਮੁੜ ਕੇ ਟਾਈਮ ਹੋ ਜਾਣਾ, ਮੁੜ ਕੇ ਪ੍ਰਸ਼ਾਸਨ ਕਹਿ ਦਿੰਦਾ 6 ਵਜੇ ਹੋਟਲ ਕੰਨੀ ਸਿੱਧੇ ਹੋ ਜਾਓ।
ਹਾਲੇ ਤੱਕ ਕਿੰਨੇ ਘਰਾਂ ਤੱਕ ਪਹੁੰਚੇ, ਕੋਈ ਅਨੁਮਾਨ ਹੈ?
ਅਸੀਂ 40 45 ਘਰ ਸ਼ਾਰਟ ਲਿਸਟ ਕਰੇ ਆ ਜਿਨ੍ਹਾਂ ਦਾ ਅਸੀਂ ਪ੍ਰੋਪਰ ਬੀੜਾ ਚੱਕਿਆ। ਅੱਜ ਤੁਸੀਂ ਨਾਲੇ ਸੀ ਪਿੰਡੋਂ, ਮੈਂ ਮਾਤਾ ਦੋ ਘਰ ਮਾਤਾ ਕੋਲ ਆ ਗਏ ਸਵੇਰੇ ਵੀ ਪੁੱਤ ਉੱਥੇ ਇੰਨੀ ਸੇਵਾ ਕਰਕੇ ਆ ਰਿਹਾ ਵੀ ਸਾਡੇ ਘਰ ਹੈ।
ਹੂੰ, ਬਿਲਕੁਲ। ਦੋ ਘਰ ਸੀ। ਹਾਂ ਹਾਂ,
ਹੁਣ ਜਦੋਂ ਤੁਸੀਂ ਆਏ ਮੈਂ ਪਿੰਡ ਵੀ ਸ਼ੁਰੂ ਕਰਾ ਕੇ ਆਇਆ ਦੋ ਘਰ।
ਬਿਲਕੁਲ,
ਮੈਂ ਚਲੋ ਕਹਿੰਦਾ ਵੀ ਬਾਹਰ ਜਾਣੇ ਤੋਂ ਪਹਿਲਾਂ ਆਪਣਾ ਘਰ ਤੇ ਸ਼ੁਰੂਆਤ ਕਰੋ, ਮੈਂ ਆਪਣੇ ਪਿੰਡ ਤੋਂ ਵੀ ਸ਼ੁਰੂਆਤ ਕਰੀ।
ਹਾਂ, ਹੂੰ
ਪਿੰਡ ਵੀ ਜਿਨ੍ਹਾਂ ਦੇ ਦੋ ਘਰਾਂ ਦੇ ਬਾਲੇ ਸੀ, ਚੋਂਦੇ ਸੀ, ਮੈਂ ਉਹਨਾਂ ਦਾ ਅੱਜ ਕੰਮ ਸ਼ੁਰੂ ਕਰਾਤਾ। ਮੈਂ ਕਿਹਾ ਦੇੜ ਕੇ ਲੈਂਟਰ ਮੈਂ ਸਾਰਾ ਮੈਂ ਕਰਕੇ ਦਊਂਗਾ, ਸ਼ੁਰੂ ਕਰੋ।
ਹੂੰ
ਅੱਜ ਤੁਸੀਂ ਨਾਲ ਹੀ ਸੀ, ਮੈਂ ਪੈਸੇ ਦੇ ਕੇ ਆਇਆ ਉੱਥੇ।
ਹੂੰ ਹੂੰ ਹੂੰ
ਚਲੋ ਮਹਾਰਾਜ ਹੈ, ਅਸੀਂ ਤਾਂ ਕੌਣ ਹੈ ਦੇਣੇ ਵਾਲੇ, ਵਾਹਿਗੁਰੂ ਹੈ ਜੀ।
ਹੂੰ
ਬਾਕੀ ਜੋ ਰੱਬ ਨੂੰ ਮਨਜ਼ੂਰ ਹੈ ਜੀ, ਰੱਬ ਦੇ ਬੰਦੇ ਆ ਜੀ, ਚੱਲ ਰਹੇ ਆ, ਜਿੰਨੇ ਕੁ ਜੋਗੇ ਹੈ ਕਰ ਰਹੇ ਆ ਜੀ ਸੇਵਾ।
ਹੂੰ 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 ਹੂੰ। ਕਿਹੜਾ ਜਜ਼ਬਾ ਕਿਹੜਾ ਐਸਾ ਵੀ ਜਿਹੜਾ ਠੀਕ ਹੈ ਤੋਰੀ ਫਿਰਦਾ ਵੀ ਨਹੀਂ ਯਾਰ ਕਰਨਾ ਬਹੁਤ ਜ਼ਿਆਦਾ?
ਬਾਈ ਜੀ ਅਸੀਂ ਤਾਂ ਵੀਰੇ ਆਹ ਲਾਈਨ ਕਰੀ ਨੂੰ ਹੋਈ ਜੀ, ਮੇਰੇ ਪ੍ਰੋਜੈਕਟ ਹੈ, ਮੈਂ ਆਪ ਖੁਦ ਬਿਲਡਰ ਹਾਂ, ਮੈਂ ਜੀਰਕਪੁਰ ਖਰੜ ਚਲੋ ਪ੍ਰੋਜੈਕਟ ਕਰਦੇ ਹਾਂ, ਛੋਟੇ ਛੋਟੇ ਪ੍ਰੋਜੈਕਟ ਹੈ ਜੀ, ਅਸੀਂ ਛੋਟੇ ਹਾਂ ਸਿਸਟਮ ਦੇ ਵਿੱਚ, ਇੱਕ ਬਹੁਤ ਛੋਟੀ ਜਿਹੇ ਵੀ ਕੰਮ ਕਰਦੇ ਹਾਂ ਅਸੀਂ।
ਹੂੰ, ਬਿਲਕੁਲ, ਹੂੰ
ਸਾਨੂੰ ਤਾਂ ਵੀਰਾ ਲੈ ਗਿਆ, ਸਾਡਾ ਦਿਮਾਗ ਹੈ ਵੀ ਅਸੀਂ ਜਿਹੜੀ ਚੀਜ਼ ਕਹਿੰਦੇ ਸਿੱਧੇ ਹੋ ਜਾਂਦੇ, ਉੱਧਰ ਨੂੰ ਹੀ ਹੋ ਜਾਂਦੇ।
ਹਾਂ,
ਹੁਣ ਤਾਂ ਸਾਨੂੰ ਸਗੋਂ ਮੈਂ ਤਾਂ 10 ਦਿਨ ਹੋ ਗਏ ਕੰਮ ਤੇ ਨਹੀਂ ਗਿਆ, ਬਾਹਰ ਰੋਜ਼ ਇਹ ਵੀ ਉੱਧਰੋਂ ਫੋਨ ਆ ਗਿਆ, ਉੱਧਰ ਚਲੇ ਗਏ, ਆਹ ਚੀਜ਼ ਭੇਜ ਦਿਓ, ਆਹ ਚੀਜ਼ ਭੇਜ ਦਿਓ, ਦਫ਼ਤਰ ਜਾਣ ਦਾ ਟਾਈਮ ਨਹੀਂ ਹੈ। ਪਰ ਚੰਗਾ ਲੱਗਦਾ ਬਾਈ ਸੇਵਾ ਕਰਕੇ ਉੱਥੇ।
ਸਕੂਨ ਦਿੱਤਾ ਇਸ ਚੀਜ਼ ਨੇ, ਸਕੂਨ ਦਿੱਤਾ
ਬਾਈ ਜੀ ਸਕੂਨ, ਮੈਂ ਆਪਣੀ ਵਾਈਫ ਨਾਲ 2 ਘੰਟੇ ਰੋਜ਼ ਆਹ ਤੇ ਆਹ ਇਹ ਪੰਜਾਬ ਦੀ ਗੱਲਾਂ ਉਹਨੂੰ ਦੱਸ ਕੇ ਸੌਣਾ ਵੀ ਅੱਜ ਅਸੀਂ ਉਹ ਘਰ ਗਏ, ਵੀ ਆਹ ਹਾਲਾਤ ਹੈ ਹਰਮਨ, ਉੱਥੇ ਆਹ ਚੀਜ਼ ਹੈ, ਉੱਥੇ ਬਜ਼ੁਰਗਾਂ ਦਾ ਆਹ ਹਾਲ ਹੈ, ਉੱਥੇ ਲੇਡੀਜ਼ ਦਾ ਆਹ ਹਾਲ ਹੈ, ਘਰਾਂ ਦੇ ਵਿੱਚ ਆਹ ਏ।
ਵੀ ਆਹ ਹਾਲਾਤ ਨੇ।
ਮੇਰਾ ਬੇਟਾ ਏ ਛੋਟਾ 7 ਸਾਲ ਦਾ, ਉਹ ਪੁੱਛਦਾ ਪਾਪਾ ਅੱਜ ਕੀ ਕਰਕੇ ਆਏ?
ਹੂੰ
ਅਸੀਂ ਨਾ ਪ੍ਰੋਜੈਕਟ, ਅਸੀਂ ਕੰਸਟਰਕਸ਼ਨ ਦਾ ਵੀ ਹੈ ਮੇਰਾ, ਮੈਂ ਮਤਲਬ ਬਿਲਡਅਪ ਕਰਕੇ ਦਿੰਦਾ, ਇਕੱਲੇ ਪ੍ਰੋਜੈਕਟ ਪਾਸ ਕਰਾ ਕੇ ਬਿਲਡਅਪ।
ਹੂੰ ਹੂੰ ਹੂੰ
ਉਹਨੂੰ ਬੇਟੇ ਨੂੰ ਇਹੀ ਪਤਾ ਵੀ ਪਾਪਾ ਉੱਥੇ ਘਰ ਬਣਾਉਣ ਗਏ ਹੋਏ ਆ, ਪਾਪਾ ਕਿੰਨਿਆਂ ਦੇ ਘਰ ਬਣਾ ਕੇ ਆਏ।
ਹਾਂ
ਮਤਲਬ ਬੱਚੇ ਨੂੰ ਵੀ ਉਹ, ਮੈਂ ਉਹਨੂੰ ਕਿਹਾ ਫਤਿਹ ਨੂੰ, ਮੈਂ ਕੋਈ ਗੱਲ ਨਹੀਂ ਅਗਲੀ ਵਾਰ ਜਿੱਦਣ ਜਾਣਾ ਤੈਨੂੰ ਨਾਲ ਲੈ ਕੇ ਜਾਊਂਗਾ।
ਹਾਂ
ਹਾਂ, ਮਤਲਬ ਬੱਚਿਆਂ ਨੂੰ ਵੀ ਐਂ ਵੀ ਮੈਂ ਵੀਡੀਓ ਦਿਖਾਈਆਂ ਵੀ ਇੰਨਾ ਨੁਕਸਾਨ ਹੋ ਗਿਆ, ਐਂ ਹੋ ਗਿਆ।
ਹੂੰ। ਤੇ ਮਨਕੀਰਤ ਬਾਈ ਵੀ ਦੱਸਦਾ ਸੀ ਵੀ ਜਦੋਂ ਉੱਥੇ ਜਾਂਦੇ ਆ, ਉਹਨਾਂ ਦੇ ਹਾਲਾਤ ਦੇਖ ਕੇ ਇਹ ਲੱਗਦਾ ਵੀ ਅਸੀਂ ਤਾਂ ਯਾਰ ਸਵਰਗ ਦੇ ਵਿੱਚ ਬੈਠੇ ਆ, ਵੀ ਆਹ ਹਾਲਾਤਾਂ ਦੇ ਵਿੱਚ ਰਾਤ ਦਿਨ ਕੱਟ ਕਿਵੇਂ ਕੱਟਦੇ ਹੋਣਗੇ।
ਹਾਂ ਹਾਂ ਹਾਂਜੀ ਹਾਂਜੀ ਬਾਈ ਜੀ, ਬਈ ਰਾ ਇਮੋਸ਼ਨਲ ਹੈ, ਮੈਂ ਕਹਿੰਦਾ ਦੇਖ ਕੇ 2-3 ਜਗ੍ਹਾ ਰੋਕ ਰੋਕ ਰੱਖਣਾ ਪੈਂਦਾ। ਇਹ ਤਾਂ ਰੋ ਪਿਆ ਉੱਥੇ 1-2 ਜਗ੍ਹਾ ਤਾਂ ਵੀ ਆਹ ਹਾਲਾਤਾਂ 'ਚ ਵੀ ਬੈਠੇ ਹੈ ਵੀ ਆਪਾਂ ਦਾ ਸਿਮਰਨ ਬਹੁਤ ਜਗ੍ਹਾ ਅਸੀਂ ਆ ਕੇ ਨਾ ਸਾਡੀ ਲੀ ਮੈਰੀ ਕਿਹੜਾ ਲੀ ਲੈ ਕਿਹੜਾ ਤਾਂ ਹਾਕਮ ਲੀ ਗੈਰੀਡਨ ਹੋਟਲ,
ਹੂੰ ਹੂੰ ਹਾਂਜੀ ਹਾਂਜੀ।
ਲੀ ਮੈਰੀਡਨ ਹੋਟਲ ਹੈ ਉੱਥੇ, ਪਤਾ ਨਹੀਂ ਕੀ ਨਾਮ, ਮੈਨੂੰ ਯਾਰ ਲੈਣਾ ਨਹੀਂ ਆਉਂਦਾ, ਥੋੜ੍ਹਾ ਜਿਹਾ ਅਸੀਂ ਪੜ੍ਹੇ ਲਿਖੇ ਘੱਟ ਹੈ।
ਹੂੰ ਹਾਂ
ਲੀ ਮੈਰੀਡਨ ਹੋਟਲ ਤਾਂ ਅਸੀਂ ਜਦ ਉੱਥੇ ਆਏ, ਅਸੀਂ ਸ਼ਾਮ ਨੂੰ ਜਦ ਉੱਥੇ ਆਏ ਕਰੀਏ, ਸਾਨੂੰ ਐ ਵੀ ਅਸੀਂ ਤਾਂ ਕੁਛ ਵੀ ਨਹੀਂ, ਉਹ ਤਾਂ ਆ ਕੇ ਉਰੇ ਪੈ ਗਏ ਵੀ ਉਹ ਕਿੱਥੇ ਪਾਉਂਗੇ ਰਾਤ ਨੂੰ, ਜਿਉਂ ਹਨੇਰਾ ਬਾਈ ਜੀ, ਨਾ ਤਾਂ ਉੱਥੇ ਲਾਈਟ, ਅਸੀਂ ਕਿਤੇ ਤਾਰ ਨੰਗੀ ਸੀ, ਮੈਂ ਕਿਹਾ ਵੀਰੇ ਥੱਲੇ ਹੋ ਜਾ ਕਿਤੇ, ਉਹ ਮੁਲਾਜ਼ਮ ਕਹਿੰਦੇ ਬਾਈ ਜੀ ਉਹ ਤਾਂ 8-10 ਦਿਨ ਹੋ ਗਏ, 20 ਦਿਨ ਲਾਈਟ ਹੀ ਨਹੀਂ ਹੈ, ਪੱਖੀਆਂ ਝੱਲੇ ਦਿਨ 'ਚ ਬਾਈ ਜੀ ਧੁੱਪ ਚੜ੍ਹਦੀ ਹੈ, ਥੱਲੇ ਪਾਣੀ ਫੜਦਾ, ਹੁਮਸ, ਅੱਗ ਵਰਦੀ ਹੈ ਬਾਈ ਜੀ ਅੱਗ।
ਹਾਂ ਹਾਂ ਹੂੰ। ਲਾਈਟ ਵੀ ਹੈ ਨਹੀਂ। ਹਾਂ ਹਾਂ। ਹੁਮਸ ਤਪਸ਼ ਬਣਨੀ, ਤਪਸ਼ ਬਣਨੀ। ਹਾਂ
ਅਸੀਂ ਭਿੱਜ ਜਾਂਦੇ ਸੀ ਸਾਰੇ ਐਨ ਪੂਰੇ ਪਾਣੀ ਨਾਲ ਐ ਨੁੱਚੜ ਕੇ ਗੱਡੀਆਂ 'ਚ ਬਹਿੰਦੇ ਸੀ ਜਦੋਂ ਉੱਥੇ ਸੇਵਾ ਚੱਲਦੀ ਸੀਗੀ।
ਹਾਂ। ਹੂੰ
ਮਤਲਬ ਉੱਥੇ ਆਹ ਹਾਲਾਤ ਹੈ ਬਾਈ, ਕਮ ਸੇ ਕਮ ਅਸੀਂ ਫਿਰ ਉਹਨੂੰ ਕਿਹਾ ਵੀ ਅਸੀਂ ਜਨਰੇਟਰ ਦੀ ਸੇਵਾ ਕਰ ਦਿੰਦੇ ਕੋਈ, ਕਹਿੰਦੇ ਬਾਈ ਜੀ ਅਰਥਿੰਗ ਹੋ ਜੂ, ਕੋਈ ਕਰੰਟ ਲੱਗ ਕੇ ਹੋਰ ਮਰ ਜੂ, ਵੀ ਹੋਰ ਦਕੰਮਣ ਛਿੜ ਜੂ ਕੋਈ, ਵੀ ਹਜੇ ਬਿਜਲੀ ਵਾਲੇ ਲੱਗੇ ਹੋਏ ਆ ਠੀਕ ਕਰਨ, ਸਮੇਂ ਨਾਲ ਸਾਰਾ ਕੁਝ ਹੋਊਗਾ।
ਹੂੰ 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 ਹੂੰ
ਸਾਨੂੰ ਐ ਸੀ ਵੀ ਹਾਲਾਤ ਦੇਖ ਕੇ ਵੀ ਅਸੀਂ ਕੋਈ ਜਨਰੇਟਰ ਕਰ ਦਈਏ ਵੱਡੇ ਦੋ, ਜਾਂ ਅਸੀਂ ਮੋਹਾਲੀਓਂ ਕਿਉਂਕਿ ਜਨਰੇਟਰ ਵੱਡੇ ਵੀ ਵੱਡੇ ਵਾਰਡ ਦੇ ਵਿੱਚ ਕਿਰਾਏ ਤੇ ਭੇਜ ਦਈਏ 5-7, ਇੱਕ ਇੱਕ ਪਿੰਡ ਬਹੁਤ ਵੱਡੇ ਦੇ ਵੱਡੇ ਜਨਰੇਟਰ ਪਏ, ਇੱਕ ਪਿੰਡ ਚਲਾ ਦੇਣ ਉਹ ਪੂਰਾ, ਮਤਲਬ ਵੀ ਉਹ ਕਰਦੀ।
ਹੂੰ ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਉਹ ਕਹਿੰਦੇ ਬਾਈ ਜੀ ਹਜੇ ਕੋਈ ਪ੍ਰੋਬਲਮ ਕਰਕੇ ਕਰੰਟ ਆ ਜਾਵੇ, ਕੁਛ ਆ ਜਾਵੇ, ਵੀ ਉਹ ਬਿਜਲੀ ਵਾਲੇ ਆਪਣੇ ਤਰੀਕੇ ਨਾਲ ਲੱਗੇ ਹੋਏ ਉਹਨਾਂ ਨੇ ਕਰਨਗੇ।
ਆਪਦੀ ਟੀਮ ਦਾ, ਬਾਈ ਹੋਰਾਂ ਦਾ ਹੁਣ ਲੋਕਾਂ ਦੇ ਦਿਲਾਂ 'ਚ ਮਾਣ ਇੱਜ਼ਤ ਦੇ, ਕਿਉਂਕਿ ਜੇ ਹੁਣ ਅੱਜ ਪੋਸਟਾਂ ਦੀ ਗੱਲ ਕਰੀਏ ਤਾਂ ਹਰ ਜ਼ੁਬਾਨ ਤੇ ਇਹੋ ਹੈ ਕਿ ਯਾਰ ਮਨਕੀਰਤ ਔਲਖ ਦੀ ਟੀਮ ਕੰਮ ਕਰ ਰਹੀ ਹੈ। ਸਾਨੂੰ ਵੀ ਕਈ ਫੋਨ ਆਏ ਜਿਨ੍ਹਾਂ ਦੇ ਘਰ ਕੋਲ ਟੈ ਕਿ ਯਾਰ ਮਨਕੀਰਤ ਔਲਖ ਹੋਰਾਂ ਨਾਲ ਸਾਡਾ ਰਾਬਤਾ ਕਰਵਾ ਦਿਓ।
ਹੂੰ
ਸਕੂਨ ਮਿਲਦਾ ਕਿ ਯਾਰ ਲੋਕਾਂ ਨੇ ਮਤਲਬ ਕਿੱਡਾ ਵੱਡਾ ਕੱਦ ਕਰ ਦਿੱਤਾ ਹੈ।
ਬਾਈ ਜੀ ਨਹੀਂ ਨਹੀਂ ਬਈ ਵੀਰੇ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅਸੀਂ ਤਾਂ ਕੁਛ ਵੀ ਨਹੀਂ ਸੀਗੇ।
ਚਲੋ ਮਹਾਰਾਜ ਨੇ ਬਹੁਤ ਸਾਨੂੰ ਇਹਦੇ ਕਰਕੇ, ਚਲੋ ਮੈਂ ਆਪਣੀ ਉਹਦੇ 'ਚ ਫੀਲਡ 'ਚ ਮਾਸਟਰ ਹਾਂ ਪੂਰਾ, ਅਸੀਂ ਕਰਦੇ ਹਾਂ, ਪਰ ਸਾਡੀ ਫੀਲਡ 'ਚ ਸਾਨੂੰ ਮੋਹਾਲੀ, ਸਾਨੂੰ ਖਰੜ, ਕੁਰਾਲੀ, ਜੀਰਕਪੁਰ, ਚੰਡੀਗੜ੍ਹ ਤੱਕ ਹੀ ਜਾਣਦੇ ਹੋਵੋਗੇ। ਸਾਨੂੰ ਚਲੋ ਅਸੀਂ ਸੇਵਾ ਕਰੀ ਮਨੀ ਕਰਕੇ ਸਾਨੂੰ ਪੂਰਾ ਪੰਜਾਬ ਕਿਆ ਵਰਲਡ ਵਾਈਡ ਇਹਨੇ। ਚਲੋ ਇੰਨੇ ਜੋਗਾ ਮੈਂ ਇੰਨਾ ਕਰਿਆ ਵੀ ਨਹੀਂ ਜਿੰਨਾ ਹੁੰਦਲ ਖੜਿਆ ਨਾਲ ਮੇਰੇ, ਹੁੰਦਲ ਨੇ ਕਰਤਾ ਹੁੰਦਾ ਇਹਨੇ, ਮਤਲਬ ਕਿ ਫੱਟੇ ਚੱਕ ਤੇ। ਮੈਂ ਕਿਹਾ ਵੀਰੇ ਕਿਉਂ ਨਾ ਇੰਨਾ ਨਾਂ ਨਾ ਲੈ, ਪਹਿਲਾਂ ਹੀ ਪੰਜਾਬ ਦਾ ਮਾਹੌਲ ਖਰਾਬ ਹੈ, ਪਹਿਲਾਂ ਹੀ ਤੈਨੂੰ ਮੇਰੇ ਸਾਹਮਣੇ ਹੀ ਦੋ ਤਿੰਨ ਫੋਨ ਆਲੇ ਵੀ ਰਹਿਣ ਦੋ, ਕੋਈ ਫਾਇਦਾ ਨਹੀਂ ਆ ਚੀਜ਼ਾਂ ਦਾ। ਮਤਲਬ ਵੀਰ ਐਨ ਪੂਰਾ, ਮਤਲਬ ਕਿ ਵੀਰੇ ਕਰਕੇ ਸਾਨੂੰ ਸਾਰੇ ਜਾਣਨ ਲੱਗ ਗਏ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਹੈ, ਇਹ ਤੁਸੀਂ ਇੰਟਰਵਿਊ ਵੇਖਿਆ ਹੈ ਮਨਕੀਰਤ ਔਲਖ ਦਾ। ਬਹੁਤ ਵਧੀਆ ਗੱਲਾਂ ਕਰਦੇ ਨੇ, ਬਹੁਤ ਵਧੀਆ ਇਨਸਾਨ ਨੇ ਕਿ ਇਹਨਾਂ ਨੇ ਕਿਹਾ ਕਿ ਮੈਂ ਤੇ ਕੁਝ ਕੀਤਾ ਹੀ ਨਹੀਂ ਹੈ ਤੇ ਮੈਂ ਰੱਬ ਸੋਹਣੇ ਤੋਂ ਦੁਆ ਕਰਨਾ ਕਿ ਮੈਨੂੰ ਲਾਈਕ ਹੋਰ ਇੰਨਾ ਮੌਕਾ ਦੇਵੇ ਕਿ ਮੈਂ ਹੋਰ ਜਿਹੜਾ ਲਾਈਕ ਮਦਦ ਕਰ ਸਕਾਂ ਲੋਕਾਂ ਦੀ। ਤੇ ਇਹਨਾਂ ਨੇ ਕਿਹਾ ਕਿ ਮੈਨੂੰ ਬਹੁਤ ਜ਼ਿਆਦਾ ਇਹਦਾ ਚੱਸ ਪੈ ਗਿਆ ਕਿ ਮੈਂ ਬਹੁਤੀ ਤੋਂ ਬਹੁਤੀ ਲੋਕਾਂ ਦੀ ਮਦਦ ਕਰਾਂ। ਤੇ ਇਹਨਾਂ ਨੇ ਕਿਹਾ ਕਿ ਜਦੋਂ ਮੈਂ ਮਦਦ ਕਰਕੇ ਇਹ ਸਾਰੇ ਪੈਸੇ ਵੰਡ ਕੇ ਘਰ ਆਇਆ ਤੇ ਪੂਰੀ ਰਾਤ, ਰਾਤ ਤੋਂ ਲੈ ਕੇ ਸਵੇਰ ਤੱਕ ਮੈਂ ਰੋਂਦਾ ਰਿਹਾ, ਠੀਕ ਹੈ। ਤੇ ਇੱਥੇ ਮੈਂ ਕਹਾਂਗੀ ਕਿ ਇਹ ਜਿਹੜਾ ਲਾਈਕ ਇੱਕ ਇਮੋਸ਼ਨਲ ਚੀਜ਼ ਹੈ, ਹਰ ਇਨਸਾਨ ਦੇ ਵਿੱਚ ਹੋਣੀ ਚਾਹੀਦੀ ਹੈ, ਇੱਕ ਇਨਸਾਨ ਦੇ ਵਿੱਚ ਦੂਜੇ ਇਨਸਾਨ ਦੇ ਲਈ। ਤੇ ਇਹ ਚੀਜ਼ ਹੈ ਇਹਨਾਂ ਦੇ ਵਿੱਚ ਕਿ ਇਹ ਦੂਸਰਿਆਂ ਦੀ ਪਰੇਸ਼ਾਨੀ ਨੂੰ ਫੀਲ ਕਰਦੇ ਨੇ, ਮਹਿਸੂਸ ਕਰਦੇ ਨੇ, ਉਹਨੂੰ ਆਪਣਾ ਸਮਝ ਕੇ ਜਿਹੜਾ ਉਹਨੂੰ ਸੋਚਦੇ ਨੇ ਕਿ ਸਾਡੇ ਤੇ ਇਹੋ ਜਿਹੀ ਕੋਈ ਪਰੇਸ਼ਾਨੀ ਹੋਈ ਤੇ ਕਿੰਜ ਦਾ ਫੀਲ ਹੁੰਦਾ ਹੈ। ਤੇ ਇਹੋ ਜਿਹੀ ਚੀਜ਼ ਜਿਹੜੀ ਹੈ ਬਹੁਤ ਘੱਟ ਲੋਕਾਂ 'ਚ ਹੁੰਦੀ ਹੈ। ਤੇ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ ਤੇ ਇਹਨਾਂ ਨੇ ਕਿਹਾ ਕਿ ਮੇਰੇ ਕੋਲ ਬਹੁਤਾ ਹੋਰ ਹੋਏ ਤੇ ਮੈਂ ਹੋਰ ਵੰਡਾਂ, ਠੀਕ ਹੈ। ਤੇ ਇੱਥੇ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਜਿੰਨਾ ਵੰਡੋਗੇ, ਓਨਾ ਬਹੁਤਾ ਤੁਹਾਨੂੰ ਰੱਬ ਜਿਹੜਾ ਨਵਾਜ਼ੇਗਾ। ਤੇ ਇੱਥੇ ਇਹ ਚੀਜ਼ ਦੇ ਵਿੱਚ ਬਹੁਤ ਸੱਚਾਈ ਹੈ ਤੇ ਆਮ ਸ਼ੋਰ ਇਹਨਾਂ ਨੂੰ ਰੱਬ ਸੋਹਣਾ ਹੋਰ ਨਵਾਜ਼ੇਗਾ ਤੇ ਇਹਨਾਂ ਦੇ ਵਿੱਚ ਐਨੀ ਲਾਈਕ ਗੁੰਜਾਇਸ਼ ਹੋਏਗੀ ਕਿ ਇਹ ਇਹਦੇ ਤੋਂ ਵੀ ਬਹੁਤੀ ਹੈਲਪ ਲੋਕਾਂ ਦੀ ਕਰ ਸਕਣਗੇ। ਬਹੁਤ ਵਧੀਆ ਲੱਗਿਆ ਇੰਟਰਵਿਊ ਵੇਖ ਕੇ, ਬਹੁਤ ਵਧੀਆ ਵਿਚਾਰ ਨੇ ਇਹਨਾਂ ਦੇ। ਤੁਸੀਂ ਕੀ ਕਹੋਗੇ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।